ਆਹ ਤਾਂ ਉਹੀ ਮੋਟਾ ਲੱਗਦਾ ਜਿਹੜਾ ਟਿਕਟੌਕ ਤੇ ਵੀਡੀਓ ਬਣਾਉਂਦਾ। ਆ ਜਾ, ਅੱਜ ਇਹਦੇ ਨਾਲ ਫੋਟੋ ਕਰਾਉਂਦੇ ਆ। ਉਹ ਕੀ ਹਾਲ ਆ ਮੋਟਿਆ? ਤੂੰ ਉਹੀ ਆ ਨਾ ਜਿਹੜਾ ਟਿਕਟੌਕ ਤੇ ਵੀਡੀਓ ਬਣਾਉਂਦਾ ਹੁੰਦਾ?
ਬਾਈ, ਤੂੰ ਗੱਡੀ ਦੀ ਬਾਰੀ ਕਿਹਨੂੰ ਪੁੱਛ ਕੇ ਖੋਲੀ?
ਉਹ ਯਾਰ, ਅਸੀਂ ਤਾਂ ਤੈਨੂੰ ਦੂਰੋਂ ਹੀ ਦੇਖ ਲਿਆ ਸੀ ਗੱਡੀ 'ਚ ਬੈਠੇ ਨੂੰ। ਅਸੀਂ ਕਿਹਾ ਮੋਟਾ ਬੈਠਾ ਵਾ ਜਿਹੜਾ ਟਿਕਟੌਕ ਤੇ ਵੀਡੀਓ ਬਣਾਉਂਦਾ ਵਾ।
ਬਾਈ, ਤੁਸੀਂ ਮੈਨੂੰ ਮਿਲਣ ਆਏ, ਮੈਂ ਤੁਹਾਡੀ ਇੱਜ਼ਤ ਕਰਦਾ, ਪਰ ਬਿਨਾਂ ਪੁੱਛੇ ਗੱਡੀ ਦੀ ਬਾਰੀ ਖੋਲਣ ਦਾ ਕੀ ਮਤਲਬ ਬਣਦਾ?
ਅਸੀਂ ਤੁਹਾਨੂੰ ਲਾਈਕ, ਫੋਲੋ, ਸ਼ੇਅਰ ਕਰਦੇ ਆ ਤਾਂ ਤੁਸੀਂ ਸਟਾਰ ਆ, ਨਹੀਂ ਤੁਹਾਨੂੰ ਕਿਹਨੇ ਪੁੱਛਣਾ ਸੀ?
ਬਾਈ, ਮੰਨਿਆ ਤੂੰ ਮੈਨੂੰ ਫੋਲੋ ਕਰਦਾ ਵਾਂ, ਪਰ ਇਹ ਥੋੜੀ ਆ ਤੂੰ ਮੇਰੀ ਗੱਡੀ ਦੀ ਬਾਰੀ ਖੋਲ ਕੇ ਅੰਦਰ ਵੜ ਜਾਏਗਾ। ਮੇਰੀ ਫੈਮਿਲੀ ਨਾਲ ਆ ਯਾਰ, ਸਾਡੀ ਵੀ ਕੋਈ ਪਰਸਨਲ ਲਾਈਫ ਆ। ਜਿਹੜੇ ਹਿਸਾਬ ਨਾਲ ਤੂੰ ਗੱਡੀ ਦੀ ਬਾਰੀ ਖੋਲੀ ਆ ਨਾ, ਮੈਂ ਤੈਨੂੰ ਚੋਰ ਸਮਝ ਕੇ ਤੇਰੇ ਤੇ ਵਾਰ ਕਰ ਦਿੰਦਾ ਫੇਰ।
ਐਵੇਂ ਕਿਵੇਂ ਵਾਰ ਕਰ ਦਿੰਦਾ? ਉਹ ਤੁਹਾਨੂੰ ਸਟਾਰ ਵੀ ਸਾਡੇ ਵਰਗੇ ਲੋਕਾਂ ਨੇ ਬਣਾਇਆ ਵਾ। ਉਹ ਤੁਹਾਨੂੰ ਤਾਂ ਫੈਨ ਦੀ ਇੱਜ਼ਤ ਵੀ ਨਹੀਂ ਕਰਨੀ ਆਉਂਦੀ।
ਬਾਈ, ਜੇ ਇੱਜ਼ਤ ਕਰਾਉਣੀ ਆ ਨਾ, ਫਿਰ ਇੱਜ਼ਤ ਕਰਨੀ ਵੀ ਪੈਂਦੀ ਆ। ਪਹਿਲਾਂ ਤੂੰ ਮੇਰੀ ਗੱਡੀ ਦੀ ਬਾਰੀ ਵੇਖ ਲੈ ਕਿਹੜੇ ਤਰੀਕੇ ਨਾਲ ਖੋਲੀ ਆ ਬਿਨਾਂ ਪੁੱਛੇ। ਫਿਰ ਮੇਰਾ ਨਾਮ ਅਸਲੀ ਕੀ ਆ ਤੇ ਨਾ ਤੂੰ ਮੇਰਾ ਕੀ ਲੈ ਰਿਹਾ ਵਾ?
ਯਾਰ, ਤੂੰ ਮੋਟਾ ਤਾਂ ਤਾਂ ਹੀ ਮੋਟਾ ਕਹਿੰਦੇ ਆ, ਨਾਲੇ ਤੈਨੂੰ ਵੀਡੀਓ 'ਚ ਵੀ ਮੋਟਾ ਕਹਿੰਦੇ ਆ।
ਬਾਈ, ਇੱਕ ਨਾ ਆਪਣੀ ਪੰਜਾਬੀ ਫਿਲਮ ਇੰਡਸਟਰੀ ਦਾ ਸਟਾਰ ਆ ਗੁਰਪ੍ਰੀਤ ਸਿੰਘ ਘੁੱਗੀ, ਉਹਦਾ ਘੁੱਗੀ ਨਾਮ ਫਿਲਮਾਂ 'ਚ ਮਸ਼ਹੂਰ ਆ। ਜੇ ਉਹਦੇ ਬਾਹਰ ਜਾ ਕੇ ਕਹੇਗਾ, "ਉਹ ਘੁੱਗੀ, ਤੇਰੇ ਨਾਲ ਫੋਟੋ ਖਿਚਾਉਣੀ ਆ", ਅਗਲਾ ਤੇਰੇ ਨਾਲ ਫੋਟੋ ਖਿਚਾਊਗਾ, ਅਗਲਾ ਲੱਫੜ ਮਾਰੂ ਤੇਰੇ ਮੂੰਹ ਤੇ।
ਉਹ ਬੱਸ ਕਰ, ਹੁਣ ਤੂੰ ਆਪਣੇ ਆਪ ਨੂੰ ਗੁਰਪ੍ਰੀਤ ਸਿੰਘ ਘੁੱਗੀ ਨਾਲ ਕੰਪੇਅਰ ਕਰੇਗਾ? ਓਏ, ਉਹਦਾ ਲੈਵਲ ਦੇਖ ਤੇ ਤੂੰ ਆਪਦਾ ਲੈਵਲ ਦੇਖ।
ਬਾਈ, ਕੰਪੇਅਰ ਨਹੀਂ ਕਰਦਾ। ਇਨਸਾਨ ਦਾ ਲੈਵਲ ਚਾਹੇ ਛੋਟਾ ਹੋਵੇ ਚਾਹੇ ਵੱਡਾ, ਜੇ ਕਿਸੇ ਦੀ ਇੱਜ਼ਤ ਕਰੇਗਾ ਨਾ ਵੀਰੇ, ਤਾਂ ਤੈਨੂੰ ਇੱਜ਼ਤ ਮਿਲੂਗੀ। ਤੂੰ ਮੇਰੀ ਗੱਡੀ ਦਾ ਸ਼ੀਸ਼ਾ ਖੜਕਾਉਂਦਾ ਆ ਕੇ, ਜੇ ਮੈਂ ਤੈਨੂੰ ਨਾ ਬੁਲਾਉਂਦਾ ਫਿਰ ਤੂੰ ਮੈਨੂੰ ਕਹਿੰਦਾ। ਤੂੰ ਆ ਕੇ ਸਿੱਧੀ ਮੇਰੀ ਗੱਡੀ ਦਾ ਬਾਰੀ ਦੀ ਖੋਲ ਕੇ ਅੰਦਰ ਵੜ ਗਿਆ।
ਉਹ ਜਾ, ਇਹ ਵੱਡਾ ਆ ਸਟਾਰ। ਹੁਣੇ ਤੈਨੂੰ ਮੈਂ ਕਰਦਾ ਅਨਫੋਲੋ, ਨਾ ਤੇਰੀ ਵੀਡੀਓ ਨੂੰ ਮੈਂ ਕਰਾਂ ਲਾਈਕ ਤੇ ਨਾ ਮੈਂ ਕਰਾਂ ਸ਼ੇਅਰ ਕਦੇ। ਜਦੋਂ ਤੇਰੀ ਕੋਈ ਵੀਡੀਓ ਨਾ ਨਾ ਚੱਲੀ, ਤੈਨੂੰ ਆਪੇ ਪਤਾ ਲੱਗ ਜੂ। ਚੱਲ ਚੱਲ ਗਏ ਆਪਾਂ।
ਕਿਹੋ ਜਿਹੇ ਬੂਝੜ ਲੋਕ ਆ ਯਾਰ, ਬੋਲਣ ਦੀ ਅਕਲ ਹੀ ਹੈ ਨਹੀਂ ਕਿਵੇਂ ਬੁਲਾਈਦਾ ਲੋਕਾਂ ਨੂੰ।
ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਵੀਰ, ਤੁਸੀਂ ਵੀਡੀਓ ਬਣਾਉਂਦੇ ਆ?
ਹਾਂ ਹਾਂ।
ਅਸੀਂ ਤੁਹਾਡੀ ਵੀਡੀਓ ਬਹੁਤ ਲਾਈਕ ਕਰਦੇ।
Thank you ਪੁੱਤ, thank you. ਆ ਬੂਝੜੋ ਦੇਖ ਲਓ, ਤੁਹਾਡੇ ਨਾਲ ਤਾਂ ਜਵਾਕ ਹੀ ਚੰਗੇ ਆ, ਕਮ ਸੇ ਕਮ ਬੋਲਣ ਦੀ ਅਕਲ ਤਾਂ ਹੈਗੀ ਆ। ਹੱਦ ਹੋ ਗਈ ਯਾਰ ਤੁਹਾਡੀ। ਕੋਈ ਨਾ, ਤੈਨੂੰ ਤਾਂ ਸਿਖਾਉਣਾ ਸਬਕ, ਮਿਲਦੇ ਆ ਬਾਹਰ।
ਆਹ ਬੜੇ ਤਕੜੀ ਚੀਜ਼ ਆਈ ਯਾਰ। ਉਹ ਯਾਰ, ਆਹ ਕਿਹੜਾ ਬਿਨਾਂ ਪੁੱਛੇ ਦੱਸੇ ਆਪਣੇ ਘਰੇ ਵੜਿਆ ਆ? ਓਏ, ਕੌਣ ਆ ਤੂੰ? ਤੈਨੂੰ ਅਕਲ ਉਕਲ ਹੈ ਨਹੀਂ? ਘਰੇ ਕਿਸੇ ਦੇ ਵੜਨ ਤੋਂ ਪਹਿਲਾਂ ਬਾਹਰੋਂ ਗੇਟ ਖੜਕਾ ਲਈਦਾ ਹੁੰਦਾ।
ਬਾਈ ਯਾਰ, ਮੈਂ ਤਾਂ ਤੁਹਾਨੂੰ ਮਿਲਣ ਆਇਆ ਵਾਂ।
ਯਾਰ, ਮਿਲਣਾ ਇਹ ਤਾਂ ਠੀਕ ਆ, ਕੁੜੀਆਂ ਬੁੜੀਆਂ ਵਾਲਾ ਘਰ ਆ ਇਹ, ਤੂੰ ਬਿਨਾਂ ਪੁੱਛੇ ਹੀ ਅੰਦਰ ਵੜ ਗਿਆ।
ਕਿਉਂ ਬਾਈ, ਲੱਗਾ ਨਾ ਦੁੱਖ? ਮੈਂ ਬਿਨਾਂ ਪੁੱਛੇ ਤੇਰੇ ਘਰੇ ਵੜ ਗਿਆ। ਐਂ ਮੈਨੂੰ ਲੱਗਾ ਸੀ ਜਦੋਂ ਤੂੰ ਬਿਨਾਂ ਪੁੱਛੇ ਮੇਰੀ ਗੱਡੀ ਦੀ ਬਾਰੀ ਖੋਲੀ ਸੀ। ਤੇਰੀ ਤਾਂ ਇੱਥੇ ਕੋਈ ਫੈਮਿਲੀ ਦਾ ਮੈਂਬਰ ਵੀ ਹੈ ਨਹੀਂ, ਤੇਰਾ ਯਾਰ ਦੋਸਤ ਹੀ ਆ। ਮੇਰੀ ਗੱਡੀ ਦੀ ਜਦੋਂ ਬਾਰੀ ਖੋਲੀ ਸੀ ਨਾ, ਮੇਰੀ ਸਾਰੀ ਫੈਮਿਲੀ ਸੀ ਤੇ ਇੰਨੇ ਲੋਕਾਂ ਦੇ ਵਿੱਚ ਤੂੰ ਮੇਰੀ ਉੱਥੇ ਖੜ ਕੇ ਬੇਇੱਜ਼ਤੀ ਕੀਤੀ ਆ। ਮਾੜੀ ਮੋਟੀ ਅਕਲ ਨੂੰ ਹੱਥ ਮਾਰੀਦਾ ਹੁੰਦਾ, ਜਦੋਂ ਅਗਲੇ ਦਾ ਪਰਿਵਾਰ ਨਾਲ ਹੋਵੇ ਨਾ ਤੇ ਬਿਨਾਂ ਪੁੱਛੇ ਬਾਰੀ ਨਹੀਂ ਖੋਲੀ ਦੀ ਹੁੰਦੀ। ਜਿਵੇਂ ਤੈਨੂੰ ਦੁੱਖ ਲੱਗਾ ਨਾ ਮੈਂ ਤੇਰੇ ਬਿਨਾਂ ਪੁੱਛੇ ਘਰੇ ਵੜਿਆ, ਮੈਨੂੰ ਵੀ ਐਂ ਦੁੱਖ ਲੱਗਾ ਸੀ। ਬਸ ਤੈਨੂੰ ਇਹੀ ਰਿਅਲਾਈਜ਼ ਕਰਾਉਣਾ ਸੀ।
ਬਾਈ, ਮੈਨੂੰ ਆਪਦੀ ਗਲਤੀ ਦਾ ਅਹਿਸਾਸ ਹੋ ਗਿਆ। ਤੁਹਾਡੀ ਪਰਮਿਸ਼ਨ ਤੋਂ ਬਿਨਾਂ ਮੈਨੂੰ ਬਾਰੀ ਨਹੀਂ ਸੀ ਖੋਲ੍ਹਣੀ ਚਾਹੀਦੀ। ਦੂਜੀ ਗੱਲ ਆ, ਬਿਨਾਂ ਪਰਮਿਸ਼ਨ ਤੋਂ ਜਦੋਂ ਤੁਸੀਂ ਮੇਰੇ ਘਰੇ ਵੜੇ ਆ ਨਾ, ਮੈਨੂੰ ਉਦੋਂ ਅਹਿਸਾਸ ਹੋਇਆ ਕਿ ਉੱਥੇ ਮੈਂ ਕਿੱਡੀ ਵੱਡੀ ਗਲਤੀ ਕਰਕੇ ਆਇਆ। ਅੱਗੇ ਤੋਂ ਮੈਂ ਗਲਤੀ ਨਹੀਂ ਕਰਦਾ।
ਉਹ ਨਾ ਨਾ ਬਾਈ, ਹੱਥ ਨਹੀਂ ਜੋੜਨੇ। ਇਹ ਹੱਥ ਸਿਰਫ ਉਹ ਰੱਬ ਅੱਗੇ ਜੋੜਨੇ ਆ, ਸਾਡੇ ਵਰਗੇ ਇਨਸਾਨਾਂ ਅੱਗੇ ਨਹੀਂ। ਬਾਕੀ ਤੈਨੂੰ ਆਪਦੀ ਗਲਤੀ ਦਾ ਅਹਿਸਾਸ ਹੋ ਗਿਆ, ਬਸ ਇੰਨਾ ਹੀ ਬਹੁਤ ਆ। ਆਪਦਾ ਧਿਆਨ ਰੱਖੀ।
ਉਹ ਬਾਈ ਸੰਦੀਪ ਯਾਰ, ਫੋਟੋ ਤਾਂ ਕਰ ਲਈਏ, ਅਸੀਂ ਤੇਰੇ ਫੈਨ ਆ।
ਉਹ ਦੱਸ ਕਿਹੜੇ ਵੇਲੇ ਕੰਮ ਆਊ ਯਾਰੀ, ਤੂੰ ਕੱਲੀ ਪਰ ਢੋਈ ਨਾ।
ਇਹੋ ਜ਼ਿੰਦਗੀ ਨਹੀਂ ਹੋਣੀ ਵਾਰੀ ਵਾਰੀ, ਉਦਾਸ ਐਵੇਂ ਹੋਈ ਨਾ। ਹੋ ਅੱਜ ਖੋਲ ਦੇ ਦਿਲਾਂ ਦੀ ਗੱਲ ਸਾਰੀ, ਖੋਲ ਦੇ ਦਿਲਾਂ ਦੀ ਗੱਲ ਸਾਰੀ, ਤੇ ਕੁਝ ਵੀ ਲੁਕੋਈ ਨਾ। ਇਹੋ ਜ਼ਿੰਦਗੀ ਨਹੀਂ ਆਉਂਦੀ ਵਾਰੀ ਵਾਰੀ, ਉਦਾਸ ਐਵੇਂ ਹੋਈ ਨਾ।
ਬਾਕੀ ਜੇ ਸਾਡਾ ਮੈਸੇਜ ਵਧੀਆ ਲੱਗੇ ਤੇ ਸਾਡੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਆਪਣਾ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ, ਤੇ ਸਾਡੀਆਂ ਹੋਰ ਵੀਡੀਓ ਦੇਖਣ ਲਈ ਸਾਡਾ ਪੇਜ ਲਾਈਕ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।